ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਰੇਲਵੇ ਮੰਡੀ ਸਕੂਲ ਦੇ ਵਿੱਚ ਗਰਾਊਂਡ ਦੇ ਵਿੱਚ ਇੱਕ T20 ਜਿਹੜਾ ਹੈ, ਚੌਥਾ ਨੇਤਰਹੀਣ T20 cricket tournament ਜਿਹੜਾ ਕਰਵਾਇਆ ਜਾ ਰਿਹਾ ਹੈ, ਜਿਹਦੇ ਆਯੋਜਕ ਸੰਜੀਵ ਦੇ ਨਾਲ ਉਹਨਾਂ ਦੇ ਸਹਿਯੋਗੀ ਪਵਨਜੀਤ ਤੇ ਹੋਰ ਸੱਜਣ ਬੜੇ ਮੁਅੱਜ਼ਜ਼ ਉਹਨਾਂ ਦੇ ਨਾਲ ਖੜੇ ਨੇ। ਆਪਾਂ ਅੱਜ ਇਸ ਖੇਡ ਦੇ ਮੈਦਾਨ ਦੇ ਵਿੱਚ ਗੱਲ ਕਰਾਂਗੇ ਕਿ ਜਿਹੜਾ ਚੌਥਾ ਨੇਤਰਹੀਣ T20 cricket tournament ਹੈ, ਇਹ ਜਿਹੜਾ ਕਦੋਂ ਤੋਂ ਕਰਵਾਇਆ ਜਾ ਰਿਹਾ, ਜਿਹੜਾ ਸੈਕੰਡ ਡੇ ਹੈ, ਤੇ ਨਾਲ ਇੱਥੇ ਸਮੇਂ-ਸਮੇਂ ਤੇ ਕਿਹੜੇ ਮੁੱਖ ਮਹਿਮਾਨ, ਕਿੰਨੀਆਂ ਟੀਮਾਂ ਹੈ ਔਰ ਕਿਆ ਕਿਆ ਇਹਨਾਂ ਨੇ ਲਾਸਟ ਦੇ ਵਿੱਚ ਜਿਹੜੇ ਜੇਤੂ ਆ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਕਿਹੜੇ ਕਿਹੜੇ ਸਨਮਾਨ ਰੱਖੇ ਆ ਔਰ ਇਹਨਾਂ ਨੂੰ ਕਿਸ ਚੀਜ਼ ਦਾ ਸਹਿਯੋਗ ਆ। ਸੋ ਇਹਦੇ ਸਾਰੇ ਸਵਾਲਾਤ ਨੂੰ ਲੈ ਕੇ ਗੱਲ ਕਰਾਂਗੇ ਸੰਦੀਪ ਜੀ। ਸੰਦੀਪ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
ਬਹੁਤ ਬਹੁਤ ਸਵਾਗਤ।
ਸਭ ਤੋਂ ਪਹਿਲਾਂ ਫਸਟ ਆਫ ਆਲ ਸਾਨੂੰ ਇਹ ਦੱਸੋ, ਜਿਹੜਾ ਚੌਥਾ ਨੇਤਰਹੀਣ T20 cricket tournament ਤੁਸੀਂ ਅੱਜ ਕਰਵਾ ਰਹੇ ਹੋ, ਇਹ ਜਿਹੜਾ ਹੈ ਅੱਜ ਸ਼ੁਰੂ ਹੋਇਆ ਜਾਂ ਕੱਲ੍ਹ ਸ਼ੁਰੂ ਹੋਇਆ, ਉਹਦੇ ਵਿੱਚ ਕਿੰਨੀਆਂ ਟੀਮਾਂ ਹੈ ਔਰ ਕਿਹੜੀ ਕਿਹੜੀ ਸਟੇਟ ਦੀਆਂ ਔਰ ਇਹਦਾ ਮੁੱਖ ਮੰਤਵ ਕੀ ਹੈ?
ਡਿਸਏਬਲਡ ਪਰਸਨ ਵੈਲਫੇਅਰ ਸੋਸਾਇਟੀ ਹੂਸ਼ਿਆਰਪੁਰ ਵੱਲੋਂ ਇਹ ਚੌਥਾ ਨੇਤਰਹੀਣ T20 cricket tournament ਜਿਹੜਾ ਆ ਕਰਵਾਇਆ ਜਾ ਰਿਹਾ ਤੇ ਇਹਦੇ ਵਿੱਚ ਜਿਹੜੀਆਂ ਟੀਮਾਂ ਸਾਡੇ ਕੋਲ ਪੰਜਾਬ, ਹਰਿਆਣਾ, ਹਿਮਾਚਲ ਤੇ ਉੱਤਰਾਖੰਡ ਦੀਆਂ ਟੀਮਾਂ ਜਿਹੜੀਆਂ ਆ ਇਹ ਭਾਗ ਲੈ ਰਹੀਆਂ ਨੇ। ਇਹ ਚਾਰ ਟੀਮਾਂ ਦੇ ਵਿਚਕਾਰ ਮੁਕਾਬਲਾ ਹੋਏਗਾ। ਅੱਜ ਇਹ ਟੂਰਨਾਮੈਂਟ ਦਾ ਪਹਿਲਾ ਦਿਨ ਹੈ ਤੇ ਸਾਡਾ ਜਿਹੜਾ ਟੂਰਨਾਮੈਂਟ ਆ ਇਹ 7, 8 ਤੇ 9 ਤਰੀਕ ਤੱਕ ਚੱਲੇਗਾ ਤੇ ਇਹਦੇ ਵਿੱਚ ਸਾਡੇ ਕੋਲ 6 ਮੈਚ ਖੇਡੇ ਜਾਣਗੇ। ਅੱਜ ਦੇ ਦਿਨ ਵਿੱਚ ਸਾਡੇ ਕੋਲ 3 ਮੈਚ ਖੇਡੇ ਜਾਣਗੇ, ਕੱਲ 2 ਮੈਚ ਖੇਡਣ ਜਾਣਗੇ ਤੇ ਪਰਸੋਂ ਨੂੰ ਜਿਹੜਾ ਇਹ ਸੰਡੇ ਵਾਲੇ ਦਿਨ ਜਿਹੜਾ ਸਾਡਾ ਉਹ ਫਾਈਨਲ ਮੈਚ ਖੇਡਿਆ ਜਾਵੇਗਾ। ਤੇ ਇਹ ਟੂਰਨਾਮੈਂਟ ਦੀ ਸ਼ੁਰੂਆਤ ਹੋ ਚੁੱਕੀ ਹੈ। ਹੁਣ ਸਵੇਰੇ ਜਿਹੜਾ ਮੈਚ ਸ਼ੁਰੂ ਹੋਇਆ ਪੰਜਾਬ ਤੇ ਉੱਤਰਾਖੰਡ ਦੀਆਂ ਟੀਮਾਂ ਦੇ ਵਿਚਕਾਰ ਹੋਇਆ ਤੇ ਅਗਲਾ ਮੈਚ ਹਰਿਆਣਾ ਤੇ ਹਿਮਾਚਲ ਦੀਆਂ ਟੀਮਾਂ ਵਿਚਕਾਰ ਖੇਡਿਆ ਜਾਵੇਗਾ। ਤੀਸਰਾ ਮੈਚ ਦਿਨ ਦਾ ਆਖਰੀ ਜਿਹੜਾ ਮੈਚ ਹੋਏਗਾ ਉਹ ਹਾਰੀਆਂ ਹੋਈਆਂ ਟੀਮਾਂ ਜਿਹੜੀਆਂ ਪਹਿਲਾਂ ਸਵੇਰੇ ਦੋ ਜਿਹੜੀਆਂ ਟੀਮਾਂ ਹਾਰਨਗੀਆਂ ਉਹਨਾਂ ਦੇ ਵਿਚਕਾਰ ਹੋਏਗਾ। ਦੂਸਰਾ ਮੈਚ ਅਗਲੇ ਮੈਚ ਜਿਹੜੇ ਆ ਕੱਲ ਸਵੇਰੇ ਸਟਾਰਟ ਕੀਤੇ ਜਾਣਗੇ। ਕੱਲ ਦੋ ਮੈਚ ਖੇਡੇ ਜਾਣਗੇ। ਪਹਿਲਾ ਜਿਹੜਾ ਮੈਚ ਖੇਡਿਆ ਜਾਏਗਾ ਉਹ ਜਿੱਤੀਆਂ ਹੋਈਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਏਗਾ। ਫਿਰ ਅੱਜ ਜਿਹੜਾ ਦੂਸਰਾ ਮੈਚ ਹੋਏਗਾ ਉਹਦੀਆਂ ਟੀਮਾਂ ਦੇ ਵਿਚਕਾਰ ਖੇਡਿਆ ਜਾਏਗਾ। ਕੱਲ ਦੋ ਮੈਚ ਖੇਡੇ ਜਾਣਗੇ। ਪਰਸੋਂ ਨੂੰ ਫਾਈਨਲ ਮੈਚ ਖੇਡਿਆ ਜਾਵੇਗਾ। ਉਹਦੇ ਵਿੱਚ ਜਿੰਨੇ ਵੀ ਸਾਡੇ ਸਪਾਂਸਰ ਹੈਗੇ ਆ ਜੀ, ਉਹਦੇ ਵਿੱਚ ਹੈਗੇ ਸੋਨਾਲੀਕਾ, ਹੁਸ਼ਿਆਰਪੁਰ ਆਟੋਮੋਬਾਈਲ, ਟ੍ਰਿਪਲ ਐਮ ਸਕੂਲ, ਦਾਵਤ ਤੇ ਸੁਰਜੀਤ ਗੈਸ ਏਜੰਸੀ, ਇਹ ਸਾਡੇ ਕੋਲ ਜਿਹੜੇ ਕੋਕਾ ਕੋਲਾ ਜਿਹੜੇ ਸਹਿਯੋਗ ਕਰ ਰਹੇ ਨੇ, ਇਹ ਸਾਰੇ ਆਉਣਗੇ।
ਸੰਦੀਪ ਜੀ, ਜਿਵੇਂ ਤੁਸੀਂ ਦੱਸਿਆ ਵੱਖ-ਵੱਖ ਸੰਸਥਾਵਾਂ ਜਿਹੜੀਆਂ ਹੁਸ਼ਿਆਰਪੁਰ ਦੀਆਂ ਹੈਗੀਆਂ, ਇਹ ਤੁਹਾਡੀਆਂ ਇਸ ਟੂਰਨਾਮੈਂਟ ਸਹਿਯੋਗ ਕਰ। ਇਸ ਟੂਰਨਾਮੈਂਟ ਕਰਾਉਣ ਲਈ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਆਯੋਜਨ ਕਰਦੇ ਹੋ, ਇਹਦੇ ਲਈ ਕੋਈ ਖਾਸ ਤੌਰ ਤੇ ਕੋਈ ਨਿਰਦੇਸ਼ ਦਿੰਦੇ ਹੋ ਜਾਂ ਖਾਸ ਤੌਰ ਤੇ ਕਲੈਕਟਿਵ ਕੋਈ ਕਿਸੇ ਤਰ੍ਹਾਂ ਦੀ ਤੁਹਾਡੀ ਸੰਸਥਾ ਕਰਦੀ ਹੈ ਜਾਂ ਤੁਸੀਂ ਸਿਰਫ ਤੇ ਸਿਰਫ ਨਾਲ ਦੀ ਨਾਲ ਸ਼ੁਰੂ ਕਰਕੇ ਹੀ ਕਰਦੇ ਨੇ ਇਹਨਾਂ ਸਹਿਯੋਗੀ ਸੰਸਥਾਵਾਂ ਦੇ ਕਹਿਣ ਤੇ ਜੀ?
ਸਾਡੀਆਂ ਜਿਹੜੀਆਂ ਤਿਆਰੀਆਂ ਜਿਹੜੀਆਂ 2 ਮਹੀਨੇ ਪਹਿਲਾਂ ਜਿਹੜੀਆਂ ਸਟਾਰਟ ਹੋ ਜਾਂਦੀਆਂ ਆ। ਸਾਡੀ ਸੰਸਥਾ ਦੀ ਪਹਿਲਾਂ ਇੱਕ ਮੀਟਿੰਗ ਬੁਲਾਈ ਜਾਂਦੀ ਹੈ ਸਤੰਬਰ ਮਹੀਨੇ ਦੇ ਵਿੱਚ। ਉਸ ਮੀਟਿੰਗ 'ਚ ਫੈਸਲਾ ਲਿਆ ਜਾਂਦਾ ਵੀ ਕਿਹੜੀਆਂ ਕਿੰਨੀਆਂ ਅਸੀਂ ਟੀਮਾਂ ਦਾ ਅਸੀਂ ਆਰਗੇਨਾਈਜੇਸ਼ਨ ਕਰਨਾ ਹੈ। ਫਿਰ ਇਹਨਾਂ ਸੰਸਥਾਵਾਂ ਨੇ, ਇਹ ਜਿਹੜੇ ਸੰਸਥਾਪਕ ਨੇ ਸਾਡੇ, ਜਿਹੜੇ ਇਹ ਸਾਡੇ ਸਪਾਂਸਰ ਨੇ, ਫਿਰ ਇਹਨਾਂ ਨਾਲ ਜਾ ਕੇ ਅਸੀਂ ਸਲਾਹ ਕਰੀਦੀ ਸਾਡੇ ਕੋਲ ਇੰਨੀਆਂ ਟੀਮਾਂ ਸਾਡੇ ਕੋਲ ਇਸ ਵਾਰੀ ਆ ਰਹੀਆਂ। ਜਿੱਦਾਂ ਜਿੱਦਾਂ ਸਾਡਾ ਸਾਲ ਵੱਧ ਰਿਹਾ ਉਸ ਉਸ ਤਰ੍ਹਾਂ ਅਸੀਂ ਚਾਹੁੰਦੇ ਆ ਜੇ ਸਪਾਂਸਰ ਸਾਡੇ ਨਾਲ ਰਹਿਣਗੇ ਤੇ ਉਸ ਜਿੱਦਾਂ ਜਿੱਦਾਂ ਸਾਲ ਵਧਣਗੇ ਉਸ ਤਰ੍ਹਾਂ ਟੀਮਾਂ ਵਧਣਗੀਆਂ।
ਇਹ ਸਪਾਂਸਰ ਲਈ ਜਿਹੜਾ ਸ਼ਿਪ ਲਈ ਹੈ, ਜੇ ਤੁਸੀਂ ਸਮੇਂ-ਸਮੇਂ ਤੇ ਹੋਰ ਸੰਸਥਾਵਾਂ ਨਾਲ ਵੀ ਰਾਬਤਾ ਕਰਦੇ ਹੋ ਜਾਂ ਸਿਰਫ ਤੇ ਸਿਰਫ ਕੰਟੀਨਿਊ ਇਹਨਾਂ ਨੂੰ ਹੀ ਰੱਖਦੇ ਹੋ?
ਵੈਸੇ ਤਿੰਨ ਚਾਰ ਜਣਿਆਂ ਨੂੰ ਤਾਂ ਕੰਟੀਨਿਊ ਰੱਖਦੇ ਆ। ਇਸ ਵਾਰੀ ਸੋਨਾਲੀਕਾ ਜੀ ਦਾ ਜਿਹੜਾ ਆ ਸਹਿਯੋਗ ਸਾਨੂੰ ਬਹੁਤ ਜ਼ਿਆਦਾ ਰਿਹਾ ਆ, ਸਰਜੀਤ ਗੈਸ ਦਾ ਰਿਹਾ ਆ ਤੇ ਕੋਕਾ ਕੋਲਾ ਟ੍ਰਿਪਲ ਐਮ ਸਕੂਲ ਦਾ ਤਾਂ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਆ। ਪਿਛਲੇ ਸਾਲ ਵੀ ਇਹਨਾਂ ਦਾ ਸੀ। ਟ੍ਰਿਪਲ ਐਮ ਦਾ ਤਾਂ ਪਹਿਲੇ ਦਿਨ ਤੋਂ ਹੀ ਸਾਡੇ ਨਾਲ ਆ, ਕਿਉਂਕਿ ਜਦੋਂ ਪਹਿਲਾ ਟੂਰਨਾਮੈਂਟ ਕਰਾਇਆ ਸੀ, ਹੁਣ ਤੱਕ ਉਹ ਸਾਡੇ ਨਾਲ ਆ। ਉਹ ਮੈਨੂੰ ਉਮੀਦ ਆ ਕਿ ਉਹ ਹਮੇਸ਼ਾ ਹੀ ਸਾਡੇ ਨਾਲ ਰਹਿਣਗੇ।
ਜਿਵੇਂ ਅਕਸਰ ਦੂਜੀਆਂ ਸੰਸਥਾਵਾਂ ਵੱਲੋਂ ਵੀ ਮੈਚਸ ਕਰਵਾਏ ਜਾਂਦੇ ਆ ਜਾਂ ਹੋਰ ਵੀ ਕਈ ਖੇਡਾਂ ਕਰਵਾਈ ਜਾਂਦੀਆਂ, ਕਿਸੇ ਨਾ ਕਿਸੇ ਨੂੰ ਸਮਰਪਿਤ ਹੁੰਦੀਆਂ, ਇਸ ਵਾਰ ਵੀ ਤੁਸੀਂ ਉਹ ਦੱਸਿਆ ਹੈ ਵੀ ਇਹ ਟੂਰਨਾਮੈਂਟ ਕਿਸੇ ਸ਼ਖਸੀਅਤ ਨੂੰ ਸਮਰਪਿਤ, ਹਰ ਸਾਲ ਕਿਸੇ ਅਲੱਗ-ਅਲੱਗ ਸ਼ਖਸੀਅਤ ਨੂੰ ਸਮਰਪਿਤ ਕਰਵਾਉਂਦੇ ਹੋ ਜਾਂ ਇੱਕ ਹੀ ਸ਼ਖਸੀਅਤ ਨੂੰ ਰੱਖਦੇ ਹੋ?
ਇਹ ਸਾਡਾ ਟੂਰਨਾਮੈਂਟ ਸਾਡੇ ਇੱਕ ਮਿੱਤਰ ਸੀ ਜਸਪਾਲ ਸਿੰਘ ਜੀ, ਉਹ ਰੇਲਵੇ ਮੰਡੀ ਸਕੂਲ ਦੇ ਵਿੱਚ ਮਿਊਜ਼ਿਕ ਦੇ ਟੀਚਰ ਸੀ। ਪਿਛਲੇ ਸਾਲ ਉਹਨਾਂ ਦੀ ਕਿਸੇ ਕਾਰਨ, ਬਿਮਾਰੀ ਦੇ ਕਾਰਨ ਡੈਥ ਹੋ ਗਈ ਆ ਤੇ ਇਹ ਟੂਰਨਾਮੈਂਟ, ਪਿਛਲਾ ਵੀ ਟੂਰਨਾਮੈਂਟ ਉਹਨਾਂ ਨੂੰ ਸਮਰਪਿਤ ਸੀ ਤੇ ਇਸ ਵਾਰ ਦਾ ਵੀ ਜਸਪਾਲ ਸਿੰਘ ਜੀ ਨੂੰ ਹੀ ਸਮਰਪਿਤ ਰਹੇਗਾ। ਤੇ ਸਾਡੇ ਉਹ ਮਿੱਤਰ ਸੀਗੇ, ਸਾਡੇ ਉਹ ਬਲਾਈਂਡ ਕ੍ਰਿਕਟ ਲਈ ਸਪੋਰਟ ਕਰਦੇ ਸੀ, ਸਾਡੇ ਉਹ ਸਮਰਥਕ ਸੀਗੇ, ਸਾਡੇ ਉਹ ਸਪਾਂਸਰ ਵੀ ਸੀਗੇ, ਜੋ ਸਾਡੇ ਨਾਲ ਹਮੇਸ਼ਾ ਖੜਦੇ ਸੀ। ਅਸੀਂ ਉਹਨਾਂ ਦੀਆਂ ਜਿਹੜੀਆਂ ਕੰਮ ਕੀਤੇ ਹੋਏ ਉਹਨਾਂ ਨੂੰ ਹਮੇਸ਼ਾ ਅਸੀਂ ਯਾਦ ਰੱਖਣ ਵਾਸਤੇ ਉਹਨਾਂ ਦੀ ਯਾਦ 'ਚ ਇੱਕ ਟੂਰਨਾਮੈਂਟ ਇਹ ਕਰਾਉਣਾ ਚਾਹੁੰਦੇ।
ਸੰਦੀਪ ਜੀ, ਜਿਹੜਾ ਜਿਵੇਂ ਤੁਸੀਂ ਦੇਖਿਆ ਹੈ ਵੀ ਇਹ ਜਿਹੜੀ ਡਿਸੇਬਲਡ ਚੌਥਾ ਨੇਤਰਹੀਣ ਜਿਹੜੇ ਕਰ, ਇਹਦੇ ਲਈ ਪਹਿਲਾਂ ਟਰਾਇਲ ਵੀ ਕਰਾਉਂਦੇ ਹੋ ਇਹਨਾਂ ਦੀ ਸਿਲੈਕਸ਼ਨ ਵਾਸਤੇ? ਜਿਵੇਂ ਵੱਖ-ਵੱਖ ਸਟੇਟ ਤੋਂ ਆਏ ਆ, ਪੰਜਾਬ, ਹਰਿਆਣਾ, ਉੱਤਰਾਖੰਡ ਤੇ ਹਿਮਾਚਲ ਪ੍ਰਦੇਸ਼ ਲਿਖਿਆ ਤੁਸੀਂ, ਇਹਦੇ ਵਿੱਚ ਹੋਰ ਸਟੇਟਸ ਨੂੰ ਵੀ ਆਉਂਦੇ ਆ ਜਾਂ ਟਰਾਇਲ ਕਰਵਾਏ ਜਾਂਦੇ ਆ ਜਾਂ ਕਿਸ ਤਰ੍ਹਾਂ ਤੁਸੀਂ ਇਹ ਚੈਨ ਕਰਦੇ ਹੋ ਇਹਨਾਂ ਦੇ ਜਿਹੜੇ ਖਿਡਾਰੀ ਆ?
ਵੱਖ-ਵੱਖ ਸਟੇਟ ਦੇ ਵਿੱਚ ਟੀਮਾਂ ਜਿਹੜੀਆਂ ਬਣੀਆਂ ਆ, ਉੱਥੇ ਲਗਾਤਾਰ ਟ੍ਰਾਇਲ ਚੱਲਦੇ ਰਹਿੰਦੇ ਆ ਤੇ ਅਸੀਂ ਵੀ ਟ੍ਰਾਇਲ ਦੇ ਰੂਪ ਦੇ ਵਿੱਚ ਇੱਕ ਟ੍ਰਾਇਲ ਪਿੱਛੇ ਜੇ ਅਸੀਂ ਵੀ ਕਰਵਾਇਆ ਸੀ ਪੰਜਾਬ ਦਾ ਤੇ ਅਸੀਂ ਲਗਾਤਾਰ ਇਹਨਾਂ ਦੇ ਸੰਪਰਕ 'ਚ ਰਹਿੰਦੇ ਆ। ਜਿਸ ਜਿਸ ਤਰ੍ਹਾਂ ਵੀ ਸਾਡੇ ਕੋਲ ਟੀਮਾਂ ਸੰਪਰਕ 'ਚ ਆਉਂਦੀਆਂ, ਅਸੀਂ ਉਸ ਤਰ੍ਹਾਂ ਉਸ ਤਰ੍ਹਾਂ ਇਹਨਾਂ ਨੂੰ ਬੁਲਾਉਂਦੇ ਆ। ਅਸੀਂ ਰਿਪੀਟ ਨਹੀਂ ਕਰ ਰਹੇ ਕਿਉਂਕਿ ਪੰਜਾਬ ਨੇ ਹੋਸਟ ਕਰਨਾ ਆ, ਕਿਉਂਕਿ ਪਿਛਲੀ ਵਾਰ ਦਿੱਲੀ ਤੇ ਉੱਤਰ ਪ੍ਰਦੇਸ਼ ਪੰਜਾਬ ਦੇ ਨਾਲ ਖੇਡ ਕੇ ਗਿਆ, ਉਸ 2023 ਦੇ ਵਿੱਚ ਜੰਮੂ ਕਸ਼ਮੀਰ ਤੇ ਚੰਡੀਗੜ੍ਹ ਪੰਜਾਬ ਨਾਲ ਖੇਡ ਕੇ ਗਿਆ। ਹੁਣ ਇਸ ਵਾਰੀ ਹਰਿਆਣਾ, ਉੱਤਰਾਖੰਡ ਤੇ ਹਿਮਾਚਲ ਆ ਰਿਹਾ ਪੰਜਾਬ ਦੇ ਨਾਲ ਖੇਡਣ। ਅਗਲੀ ਵਾਰ ਕੋਈ ਹੋਰ ਟੀਮਾਂ ਹੋਣਗੀਆਂ। ਪੰਜਾਬ ਨੇ ਹੋਸਟ ਕਰਨਾ ਹੀ ਕਰਨਾ, ਲੇਕਿਨ ਟੀਮਾਂ ਬਦਲ ਜਾਣਗੀਆਂ।
ਟੀਮਾਂ ਬਦਲਣਗੀਆਂ, ਉਹ ਤਾਂ ਨੈਚੁਰਲੀ ਹੈ ਵੀ ਜਦੋਂ ਟੀਮਸ ਬਦਲਦੀਆਂ। ਸਰ, ਜੇ ਹੋਰ ਕੋਈ ਗੱਲਬਾਤ ਇਸ ਗੁਫ਼ਤਗੂ ਦੇ ਦੌਰਾਨ ਸਿਰਫ ਤੇ ਸਿਰਫ ਅੱਜ ਦੇ ਇਸ ਓਕੇਜ਼ਨ ਲਈ, ਜਿਵੇਂ ਤਾਂ ਪਰਸੋਂ ਇਹਦਾ ਫਾਈਨਲ ਹੋਣਾ, ਕੋਈ ਹੋਰ ਕੋਈ ਗੱਲਬਾਤ ਆਪਣੀ ਸੰਸਥਾ ਬਾਰੇ ਜਾਂ ਆਪਣੇ ਜਿਹੜੇ ਆਯੋਜਕ ਆ ਜਾਂ ਤੁਹਾਡੇ ਸਪਾਂਸਰ ਕੋਈ ਕਹਿਣੀ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ?
ਮੈਂ ਇਹ ਕਹਿਣਾ ਚਾਹੁੰਦਾ ਸਾਡੀ ਸੰਸਥਾ ਵੱਲੋਂ ਕਿ ਸਾਡਾ ਜਿੰਨੇ ਵੀ ਸਾਥੀਆਂ ਨੇ ਸਹਿਯੋਗ ਕੀਤਾ, ਜਿੰਨੀਆਂ ਵੀ ਆਰਗੇਨਾਈਜੇਸ਼ਨਸ ਨੇ ਸਹਿਯੋਗ ਕੀਤਾ, ਕੰਪਨੀਆਂ ਨੇ ਕੀਤਾ, ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਮੈਂ ਉਮੀਦ ਕਰਦਾ ਕਿ ਇਹ ਸਾਡੇ ਨਾਲ ਹਮੇਸ਼ਾ ਚੱਲਦੇ ਰਹਿਣ ਤੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਇਸ ਟੂਰਨਾਮੈਂਟ ਲਈ ਸਹਿਯੋਗ ਤਾਂ ਚਲੋ ਜਿਨ੍ਹਾਂ ਨੇ ਕਰਨਾ ਸੀ ਕਰ ਦਿੱਤਾ, ਤੁਸੀਂ ਇੱਕ ਦਰਸ਼ਕ ਦੇ ਰੂਪ ਵਿੱਚ ਜ਼ਰੂਰ ਇੱਥੇ ਦੇਖਣ ਵਾਸਤੇ ਆਓ। ਇਹੀ ਮੇਰੀ ਸਭ ਤੋਂ ਵੱਡੀ ਅਪੀਲ।
ਸਭ ਤੋਂ ਵੱਡੀ ਲਾਸਟ ਦੇ ਵਿੱਚ ਗੱਲ, ਕੋਈ ਜੇਤੂ ਟੀਮਾਂ ਲਈ ਜਿਹੜਾ ਆਕਰਸ਼ਕ ਇਨਾਮ ਆ ਉਹ ਕੀ ਕੀ ਹੈ? ਜਿਵੇਂ ਜੇਤੂ ਟੀਮ ਖਿਡਾਰੀ ਜਾਂ ਕਿਸ ਤਰ੍ਹਾਂ ਦੀ ਆ, ਕੋਈ ਖਾਸ ਜਿਹੜਾ ਕੋਈ ਲੱਗਦਾ ਵੀ ਇਸ ਟੀਮ ਨੂੰ ਅਸੀਂ ਇਸ ਤਰ੍ਹਾਂ ਦਾ ਇਨਾਮ ਦੇਣਾ ਜੀ?
ਅਸੀਂ ਟੀਮਾਂ ਦੀ, ਸਾਰੀਆਂ ਟੀਮਾਂ ਲਈ 6 ਮੈਚਾਂ ਦੇ 6 ਮੈਨ ਆਫ the match ਤੇ ਮੈਨ ਆਫ the series ਰੱਖੀ ਆ। ਇਹਨਾਂ ਨੂੰ ਆਉਣ ਜਾਣ ਦਾ ਜਿੰਨਾ ਵੀ ਇਹਨਾਂ ਦਾ ਹਿਸਾਬ ਕਿਤਾਬ ਹੁੰਦਾ, ਰੈਂਟ ਹੁੰਦਾ ਆਉਣ ਜਾਣ ਦਾ, ਟਿਕਟਾਂ ਵਗੈਰਾ, ਉਹ ਸਾਰਾ ਅਸੀਂ ਜਿਹੜੀ ਸਾਡੀ ਸੰਸਥਾ ਚੱਕਦੀ ਆ। ਰਹਿਣ ਦਾ ਵੀ ਇਹਨਾਂ ਦਾ ਇੱਥੇ ਹੈਗਾ ਆ ਤੇ ਫਿਰ ਇਹਨਾਂ ਦੇ ਜਿਹੜੀ ਵੀ ਚੀਜ਼ ਦੀ ਇਹਨਾਂ ਨੂੰ ਪ੍ਰੋਬਲਮ ਆਉਂਦੀ ਆ, ਅਸੀਂ ਉਸ ਪ੍ਰੋਬਲਮ ਨੂੰ ਹੱਲ ਕਰਦੇ ਆ। ਸਾਡੀ ਟੀਮ ਬਕਾਇਦਾ ਲੱਗੀ ਹੋਈ ਆ। ਮੇਰੇ ਨਾਲ ਪਵਨ ਜੀ ਆ, ਰਾਜਕੁਮਾਰ ਜੀ ਆ, ਆਯੂਸ਼ ਜੀ ਆ, ਕੁਲਜੀਤ ਸਾਡੇ ਨਾਲ ਸਭ ਤੋਂ ਜ਼ਿਆਦਾ ਕੰਮ ਕਰ ਰਹੇ ਆ ਤੇ ਹੋਰ ਵੀ ਸਾਡੇ ਜਿਹੜੇ ਦੀਪਕ ਜੀ ਹੈਗੇ, ਸਾਡੇ ਸਾਥੀ ਜਸਵਿੰਦਰ ਸਿੰਘ ਹੈਗੇ ਆ, ਗੜਸ਼ੰਕਰ ਦੇ ਪ੍ਰੈਜ਼ੀਡੈਂਟ ਹੈਗੇ ਆ, ਤੇ ਲਖਵੀਰ ਕੇਵਲ ਤੱਖੀ ਜੀ ਹੈਗੇ ਆ, ਹੋਰ ਵੀ ਸਾਡੇ ਜਿੰਨੇ ਵੀ ਸੰਸਥਾ ਦੇ ਨਾਲ ਜੁੜੇ ਹੋਏ ਆ, ਇਹ ਸਾਡਾ ਸਹਿਯੋਗ ਕਰਦੇ ਆ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸੰਜੀਵ ਸ਼ਰਮਾ ਜੀ, ਜਿਨ੍ਹਾਂ ਇਹ ਇੱਥੇ ਆਯੋਜਕ ਨੇ ਔਰ ਉਹਨਾਂ ਨੇ ਆਪਣੇ ਸਹਿਯੋਗੀ ਸੱਜਣਾ ਬਾਰੇ ਵੀ ਦੱਸਿਆ ਵੀ ਕਿਸ ਤਰ੍ਹਾਂ ਇਹ ਕਰਦੇ ਆ ਔਰ ਆਪਣੀ ਸੰਸਥਾ ਬਾਰੇ ਵੀ ਦੱਸਿਆ ਵੀ ਕਿਸ ਤਰ੍ਹਾਂ ਉਹਨਾਂ ਨੇ ਪਿਛਲੇ ਸਮੇਂ ਪਲੈਨਿੰਗ ਕੀਤੀ, ਆਉਣ ਵਾਲੇ ਸਮੇਂ 'ਚ ਪਲੈਨਿੰਗ ਕੀ ਹੈ, ਮੌਜੂਦਾ ਪਲੈਨਿੰਗ ਕੀ ਹੈ, ਸਭ ਕੁਝ ਦੱਸਿਆ ਤੇ ਨਾਲ ਦੀ ਨਾਲ ਇਸ ਟੂਰਨਾਮੈਂਟ ਬਾਰੇ ਵੀ ਦੱਸਿਆ ਕਿਸ ਤਰ੍ਹਾਂ ਆਕਰਸ਼ਕ ਇਨਾਮ ਜੇਤੂ ਟੀਮਾਂ ਨੂੰ ਦਿੱਤੇ ਜਾ ਰਿਹਾ। ਅਸੀਂ ਕੋਸ਼ਿਸ਼ ਕਰਾਂ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈ ਤਾਂ ਕਿ ਬਹੁਤ ਸਾਰੇ ਲੋਕ ਇਸ ਟੀਮ ਦੇ ਵਿੱਚ, ਇਸ ਮੈਚਾਂ ਦੇ ਵਿੱਚ ਆ ਕੇ ਜਿੱਥੇ ਰੌਣਕ ਵਧਾਉਣ, ਉੱਥੇ ਨਾਲ ਦੀ ਨਾਲ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਹੈਲਪ ਵੀ ਕਰ ਸਕਦੇ ਆ। ਸੋ ਸੰਦੀਪ ਸ਼ਰਮਾ ਜੀ ਨਾਲ ਕੀਤੀ ਗੱਲਬਾਤ ਦਾ ਬਹੁਤ ਬਹੁਤ ਧੰਨਵਾਦ। ਹਦਾ ਭਾਰਤ ਲਈ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ। ਬਹੁਤ ਧੰਨਵਾਦ ਸਰ, thank you.